ਮੈਂ ਇੱਥੇ ਪੰਥ ਦੀ ਰਾਜਨੀਤੀ ਕਰਦੇ ਮੈਂ ਦੇਖ ਰਿਹਾ, ਉਹ ਸਭ ਤੋਂ ਮਹਿੰਗੀ ਵੋਟ ਹੀ ਉਹ ਖਰੀਦਦੇ ਆ।
ਤੁਸੀਂ simranjit Singh Mann ਸਾਹਿਬ ਉਹਨਾਂ ਦੀ ਗੱਲ ਕਰ,
ਬਿਲਕੁਲ ਕਰ ਰਹੇ।
ਸਿਮਰਨਜੀਤ ਸਿੰਘ ਮਾਨ ਸਾਹਿਬ, ਤੁਹਾਨੂੰ ਲੱਗਦਾ ਵੀ ਕਿਤੇ ਧਰਮ ਦੇ ਨਾਂ ਤੇ ਵੀ ਵੋਟ ਖਰੀਦ ਰਹੇ ਨੇ?
ਮੈਨੂੰ ਨਹੀਂ ਲੱਗਦਾ ਵੀ ਸਿਮਰਨਜੀਤ ਮਾਨ ਤੇ RSS 'ਚ ਕੋਈ ਫਰਕ ਹੈ। ਦੋਨੇ ਕੱਟੜਵਾਦ ਦੀ ਗੱਲ ਕਰਦੇ ਆ।
ਪਰ ਇਸ ਚੀਜ਼ ਦਾ ਅਸਰ ਆਮ ਬੰਦੇ ਦੀ ਜੇਬ ਤੇ ਪੈਂਦਾ ਨਾ।
ਆਮ ਬੰਦੇ ਦੀ ਜੇਬ 'ਤੇ ਜਾਂਦਾ, ਫਿਊਚਰ ਖਤਮ ਕਰੀ ਜਾਂਦਾ। ਆਮ ਬੰਦੇ ਦੀ ਜੇਬ 'ਤੇ ਜਾਣਾ। ਜੇ ਤੁਸੀਂ ਆਪਦਾ ਕੁਛ ਕੰਮ ਕਾਰੋਬਾਰ ਕਰਨਾ ਆ, ਤੁਸੀਂ ਆਪਦੇ ਪੈਸੇ ਲਾ ਕੇ ਕਰ ਲਓ, ਕੁਛ ਕਰ ਲਓ, ਬਟ ਤੁਸੀਂ ਤਾਂ ਲੋਕਾਂ ਦੀਆਂ ਪੈਨਸ਼ਨਾਂ ਖਾਈ ਜਾਂਦੇ ਹੋ। ਮੈਂ ਦੇਖਦਾ ਮਨਰੇਗਾ ਦੇ ਵਿੱਚ ਲੋਕਾਂ ਦੇ ਮਰੇ ਹੋਏ ਲੋਕਾਂ ਦੇ ਪੈਸੇ ਸਰਪੰਚ ਖਾਈ ਜਾਂਦੇ ਆ।
ਕਾਰਡ ਬਣੇ ਹੋਏ ਨੇ।
ਕਮਾਲ ਹੈ।
ਹਾਂ, ਇਹ ਦੋਵਾਂ ਸਾਲਾਂ 'ਚ ਲੱਗਿਆ ਕਰਪਸ਼ਨ ਘਟੀ ਆ?
ਵੱਧ ਗਈ, ਕਰਪਸ਼ਨ ਵੱਧ ਗਈ। ਕਿਉਂ ਵੱਧ ਗਈ? ਕਿਉਂਕਿ ਉਹਨਾਂ ਤੋਂ ਖਰਚਾ ਬਹੁਤ ਕਰਾਤਾ ਇਲੈਕਸ਼ਨ ਲੜਾਉਣ 'ਚ। ਟਿਕਟਾਂ ਦੇ ਪੈਸੇ ਜਦੋਂ ਤੁਸੀਂ ਲਓਗੇ, ਉਹ ਆ ਕੇ ਸੇਵਾ ਕਰੂਗਾ ਕਿ ਖਾਊਗਾ? 2 ਸਾਲਾਂ 'ਚ ਕਰਪਸ਼ਨ ਵੱਧ ਗਈ, ਕਾਰਪੋਰੇਟ ਸਟਾਈਲ ਆਫ ਪੋਲੀਟਿਕਸ ਹੋਈ ਜਾਂਦਾ। ਇੱਕ ਹਰ ਇੱਕ ਹਲਕੇ 'ਚ ਨਾ, ਜੇ ਤੁਸੀਂ ਕਿਸੇ ਪੋਲੀਟੀਕਲ ਬੰਦੇ ਨਾਲ ਬਿਹਾਈਂਡ ਦੀ ਕਰਟਨ ਗੱਲ ਕਰੋਗੇ, ਉਹ ਤੋਂ ਜੋ ਤੁਹਾਨੂੰ ਆਂਕੜੇ ਦੱਸੂਗਾ ਆਪਦੀ ਜਾਤ ਬਰਾਦਰੀ ਦੇ ਜਾਂ ਹੋਰ ਹੈ ਨਾ, ਅਤੇ ਉਹ ਫਿਰ ਨਾਲ ਇਹ ਵੀ ਦੱਸੂਗਾ ਵੀ ਮੇਰੀ 10,000 ਵੋਟ ਵਿਕਾਊ ਹੈ, ਮੇਰੀ 15,000 ਵੋਟ ਵਿਕਾਊ ਹੈ, ਇਹ 500-500 ਲੈਣਗੇ, 2-2 ਹਜ਼ਾਰ ਲੈਣਗੇ। ਮੈਂ ਇੱਥੇ ਪੰਥ ਦੀ ਰਾਜਨੀਤੀ ਕਰਦੇ ਮੈਂ ਦੇਖ ਰਿਹਾ, ਉਹ ਸਭ ਤੋਂ ਮਹਿੰਗੀ ਵੋਟ ਹੀ ਉਹ ਖਰੀਦਦੇ ਆ।
ਤੁਸੀਂ simranjit Singh Mann ਸਾਹਿਬ ਉਹਨਾਂ ਦੀ ਗੱਲ ਕਰ,
ਬਿਲਕੁਲ ਕਰ ਰਿਹਾ। ਮੈਂ ਅਮਰਗੜ੍ਹ 'ਚ ਇਲੈਕਸ਼ਨ ਇੰਚਾਰਜ ਸੀਗਾ 2022 ਦੀ ਚੋਣਾਂ 'ਚ।
ਨਹੀਂ, ਤੁਸੀਂ ਕਹਿੰਦੇ ਵੀ ਸਿਮਰਨਜੀਤ ਸਿੰਘ ਮਾਨ ਸਾਹਿਬ, ਤੁਹਾਨੂੰ ਲੱਗਦਾ ਵੀ ਕਿਤੇ ਧਰਮ ਦੇ ਨਾਂ ਤੇ ਵੀ ਵੋਟ ਖਰੀਦ ਰਹੇ ਨੇ?
ਧਰਮ ਦੇ ਨਾਂ 'ਤੇ ਵੋਟ ਖਰੀਦ ਨਹੀਂ ਰਹੇ, ਤਾਂ ਜਜ਼ਬਾਤਾਂ ਨਾਲ ਖੇਡਦੇ ਨੇ, ਲੋਕਾਂ ਦੇ ਇਮੋਸ਼ਨਸ ਦੇ ਨਾਲ ਖੇਡਦੇ ਨੇ। ਬਹੁਤ ਵਧੀਆ ਸਿਆਸਤਦਾਨ ਹੰਢੇ ਹੋਏ ਨੇ ਵੀ ਕਿਵੇਂ ਵੋਟ ਲੈਣੀ ਹੈ, ਕਿ ਮੇਰੀ ਕੌਮ ਜਾਂ ਤੁਸੀਂ ਠੀਕ ਹੈ, ਉਹਨਾਂ ਨੇ ਸੈਕਰੀਫਾਈਸ ਕੀਤੇ ਆ, ਬਟ ਜਿਹੜੀ ਆਹ ਰਾਜਨੀਤੀ ਹੈ ਨਾ ਕੱਟੜ, ਭਾਵੇਂ RSS ਅਤੇ ਉਹਨਾਂ 'ਚ ਮੈਨੂੰ ਨਹੀਂ ਲੱਗਦਾ ਵੀ ਸਿਮਰਨਜੀਤ ਮਾਨ ਅਤੇ RSS 'ਚ ਕੋਈ ਫਰਕ ਹੈ। ਦੋਨੇ ਕੱਟੜਵਾਦ ਦੀ ਗੱਲ ਕਰਦੇ ਆ। ਠੀਕ ਹੈ, ਉਹਨਾਂ ਨੇ ਕੁਰਬਾਨੀਆਂ ਵੀ ਦਿੱਤੀਆਂ, ਬਟ ਉਦੋਂ ਅਤੇ ਹੁਣ ਦੀ ਰਾਜਨੀਤੀ 'ਚ ਫਰਕ ਹੈ ਮਾਨ ਸਾਹਿਬ ਦੀ। ਉਦੋਂ ਜਿਨ੍ਹਾਂ ਨੇ ਦੇਖਿਆ ਮਾਨ ਸਾਹਿਬ ਨੂੰ, ਉਹ ਹੁਣ ਵੋਟ ਨਹੀਂ ਪਾਉਂਦੇ, ਜਿਨ੍ਹਾਂ ਦੀ ਉਮਰਾਂ ਹੋ ਗਈਆਂ।
ਹੋ ਸਕਦਾ ਇਹ ਚੀਜ਼ਾਂ ਹੈ ਵੀ ਲੀਡਰ ਦੇ ਨਾਲ ਪਾਸ਼ੂ ਮਾੜੇ ਹੋਣਗੇ,
ਹਾਂਜੀ,
ਲੀਡਰ ਦੇ ਨਾਲ ਉਹਨਾਂ ਦੀ ਸਪੋਰਟ ਵਾਲੇ ਬੰਦੇ ਮਾੜੇ ਹੋ ਸਕਦੇ ਆ, ਲੀਡਰ ਦੀ ਹੋ ਸਕਦਾ ਲੀਡਰ ਦੀ ਗੈਰ ਹਾਜ਼ਰੀ 'ਚ ਸਾਰਾ ਕੁਝ ਹੋਈ ਜਾਂਦਾ ਹੋਵੇ।
ਨਹੀਂ ਸਪੋਰਟ ਦੇਖੋ, ਜਿਹੜੇ ਬੰਦੇ ਗੈਰ ਹਾਜ਼ਰੀ 'ਚ ਕਰਦੇ ਆ, ਉਹਨਾਂ ਨੂੰ ਪਾਵਰਾਂ ਕਿਹਨੇ ਦਿੱਤੀਆਂ? ਲੀਡਰਾਂ ਨੇ ਦਿੱਤੀਆਂ ਨਾ। ਤਾਂ ਫਿਰ ਉਹ ਤਾਂ ਹੁਣ ਸਿਰਫ ਇੱਕ ਮੈਂ ਸਮਝਦਾ ਵੀ ਸ਼ੋਸ਼ਾ ਹੀ ਹੁੰਦਾ।
sangrur 'ਚ ਕੀ ਸੁੱਖ ਦੇਖਦੇ ਹੋ ਤੁਸੀਂ congress ਦਾ?
congress ਬਹੁਤ ਵਧੀਆ ਮੁਕਾਬਲੇ 'ਚ ਹੈ। ਕੈਡਰ congress ਦਾ ਬਹੁਤ ਮਜ਼ਬੂਤ ਹੈ। ਹਾਲਾਂਕਿ 9 ਚੋਂ 6 ਹਲਕਿਆਂ ਦੇ ਵਿੱਚ ਜਿਹੜੇ MLA ਦੀ ਚੋਣਾਂ ਹੋਈਆਂ, ਉੱਥੇ ਹਲਕੇ 'ਚ ਨਹੀਂ ਹੈਗੇ, ਕੁਛ ਪਾਰਟੀ ਛੱਡ ਗਏ ਜਾਂ ਕੋਈ ਕੁਇਟ ਕਰ ਗਏ, ਕੋਈ ਬਾਹਰ ਚਲੇ ਗਏ, ਬਟ ਫਿਰ ਵੀ ਕੈਡਰ ਬਹੁਤ ਮਜ਼ਬੂਤ ਹੈ ਔਰ ਖਹਿਰਾ ਸਾਹਿਬ ਦੇ ਆਉਣ ਨਾਲ ਹੋਰ ਮਜ਼ਬੂਤੀ ਮਿਲੀ, ਕੈਡਰ 'ਚ ਜਾਨ ਪੈ ਗਈ ਔਰ ਮੁਕਾਬਲਾ ਆਮ ਆਦਮੀ ਪਾਰਟੀ ਔਰ ਸੁਖਪਾਲ ਸਿੰਘ ਖਹਿਰਾ ਦੇ ਵਿੱਚ ਮੈਂ ਦੇਖ ਰਿਹਾ। ਖਹਿਰਾ ਸਾਹਿਬ ਮੈਨੂੰ ਲੱਗਦਾ ਵੀ ਚੰਗੇ ਮਾਰਜਨ 'ਤੇ ਜਿੱਤ ਕੇ ਆਉਣਗੇ।
ਕਿਉਂ ਕਰਕੇ ਆਮ ਆਦਮੀ ਪਾਰਟੀ ਦਾ ਗਰਾਊਂਡ 'ਤੇ ਬਹੁਤ ਵਿਰੋਧ ਹੈ। CM ਦਾ ਗੜ੍ਹ ਹੀ ਇਹ ਨਾਮ ਹੀ ਹੈ ਗੜ੍ਹ ਹੈ, ਇਹੋ ਜਿਹਾ ਕੁਛ ਨਹੀਂ ਹੈਗਾ ਵੀ ਮੁੱਖ ਮੰਤਰੀ ਸਾਹਿਬ ਨੇ ਕੋਈ ਡਿਵੈਲਪਮੈਂਟ ਨਹੀਂ ਕਰੀ ਕਿਸੇ ਵੀ ਹਲਕੇ ਦੇ ਵਿੱਚ।
ਜੀ।
ਤਿੰਨ ਵਜ਼ੀਰ ਨੇ, ਦੋ ਹਰਪਾਲ ਚੀਮਾ, ਅਰੋੜਾ ਸਾਹਿਬ ਅਤੇ ਮੀਤ।
ਪਰ sangrur ਵਾਲੇ ਕਹਿੰਦੇ ਵੀ ਅਸੀਂ ਤਾਂ ਮਾਨ ਸਾਹਿਬ ਤੋਂ ਬਿਨਾਂ ਹੋਰ ਕਿਸੇ ਨੂੰ ਵੋਟ ਹੀ ਨਹੀਂ ਪਾਉਂਦੇ।
simranjit mann ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਜੀ।
ਠੀਕ ਹੈ, ਕੁਛ ਹਲਕਿਆਂ 'ਚੋਂ ਠੀਕ ਹੈ ਹੈਗਾ, ਬਟ ਉਵੇਂ ਦਾ ਕੋਈ, ਕਿਉਂਕਿ ਉਦੋਂ ਪਿਛਲੀ ਵਾਰ ਕੀ ਹੋਇਆ ਸੀਗਾ, ਇੱਕ ਤਾਂ ਵੋਟ ਪਰਸੈਂਟੇਜ ਬਹੁਤ ਘੱਟ ਸੀਗੀ, ਬਾਈ ਇਲੈਕਸ਼ਨ ਸੀਗੀ, ਔਰ ਤੁਸੀਂ ਯਕੀਨ ਜਾਣਿਓ congress ਦੇ 60% ਕੈਡਰ ਨੇ ਮਾਨ ਸਾਹਿਬ ਨੂੰ ਵੋਟ ਪਾਈ ਸੀ।
ਜੀ।
ਐਵੇਂ ਹੀ ਅਕਾਲੀ ਦਲ ਹੈ ਸਾਰੀ ਵੋਟ, ਕਿਉਂਕਿ ਉਦੋਂ ਆਮ ਆਦਮੀ ਪਾਰਟੀ ਨੂੰ ਹੈਰਾਨ ਕਰਕੇ ਸਾਰਿਆਂ ਨੇ ਵੋਟ ਜਿਹੜੀ ਹੈ ਨਾ ਮਾਨ ਸਾਹਿਬ ਨੂੰ ਪਾਈ ਸੀਗੀ ਔਰ ਵੋਟ ਪਰਸੈਂਟੇਜ ਘੱਟ ਪੋਲ ਹੋਈ ਸੀਗੀ। ਹੁਣ ਸਰ ਹੁਣ ਕੀ ਹੈ ਵੀ ਹੁਣ ਸਾਰੀਆਂ ਪਾਰਟੀਆਂ ਦੇ ਜਿਹੜੇ ਵੀ ਵਰਕਰ ਹੈ ਉਹ ਆਪੋ ਆਪਣੀ ਪਾਰਟੀਆਂ ਦੀ ਮਦਦ ਕਰੀ ਜਾਂਦੇ ਆ।
ਰੋਸ ਵਾਲੀ ਵੋਟ ਸੀ ਉਹ।
ਮਾਨ ਸਾਹਿਬ ਕੋਲ ਕੈਡਰ ਨਹੀਂ ਹੈਗਾ।
ਜੀ।
ਮਾਨ ਸਾਹਿਬ ਕੋਲ ਕੈਡਰ ਹੈ ਨਹੀਂ। ਜਿਹੜੀ ਵੋਟ ਹੈ ਮਾਨ ਸਾਹਿਬ ਦੀ ਸਿਰਫ ਉਹੀ ਹੈ ਵੀ ਹੁਣ ਅੰਮ੍ਰਿਤਪਾਲ ਨੂੰ ਯੂਜ ਕਰ ਰਹੇ ਆ ਬਸ, ਵੀ ਅੰਮ੍ਰਿਤਪਾਲ ਮੈਂ ਵਿਡਰੋ ਕਰ ਲਿਆ ਅਤੇ ਉਹਦੇ ਹੱਕ 'ਚ ਬੋਲ ਕੇ ਕੋਸ਼ਿਸ਼ ਕਰਨਗੇ ਵੀ ਉੱਥੇ ਉਹਨਾਂ ਦੀ ਫੈਮਿਲੀ ਨੂੰ ਲੈ ਕੇ ਆਉਣਗੇ। ਹੁਣ ਇਹ ਚੀਜ਼ਾਂ ਮਾਨ ਸਾਹਿਬ ਕਰਨ ਲੱਗੇ ਹੋਏ ਆ। ਵੀ ਮਾਨ ਸਾਹਿਬ ਕੋਲ ਕੁੱਲ ਮਿਲਾ ਕੇ ਇੱਕੋ ਇਹੀ ਜੋ ਹੈ। ਮੈਨੂੰ ਨਹੀਂ ਲੱਗਦਾ ਕਿ ਮਾਨ ਸਾਹਿਬ ਕੰਪੀਟੀਸ਼ਨ 'ਚ ਹੈਗੇ ਆ।